ਸਵਾਗਤ ਹੈ ਜੀ ਤੁਹਾਡਾ ਵੀਡੀਓ ਵਿੱਚ। ਅੱਜ ਆਪਾਂ ਫਿਰ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਬੈਂਕਾਂ ਵੱਲੋਂ ਚੱਕੀਆਂ ਹੋਈਆਂ ਗੱਡੀਆਂ, ਮੋਟਰਸਾਈਕਲ, ਟਰੱਕਾਂ ਦੀ ਨਿਲਾਮੀ ਅਤੇ ਕੰਬਾਈਨਾਂ ਵਾਲੇ ਵੀਰਾਂ ਲਈ ਇਹ ਖਾਸ ਵੀਡੀਓ ਹੈ ਕਿ ਇਸ ਵਾਰ ਚਾਰ ਪੰਜ ਵੱਡੀਆਂ ਕੰਬਾਈਨਾਂ ਵੀ ਬੋਲੀ ਦੇ ਵਿੱਚ ਹੈਗੀਆਂ, ਜਿਨ੍ਹਾਂ ਦੀ ਨਿਲਾਮੀ ਹੋਊਗੀ। ਕੰਬਾਈਨਾਂ ਵਾਲੇ ਵੀਰ ਵੀ ਜਾ ਕੇ ਇਸ ਚੀਜ਼ ਦਾ ਫਾਇਦਾ ਲੈ ਸਕਦੇ ਆ। ਇਹ ਬੋਲੀ 22 ਸਤੰਬਰ ਦਿਨ ਸੋਮਵਾਰ ਨੂੰ ਪਿੰਡ ਗਹੌਰ, ਜ਼ਿਲ੍ਹਾ ਲੁਧਿਆਣਾ, ਜੋ ਕਿ ਲੁਧਿਆਣਾ ਦੇ ਵਿੱਚ ਹੀ ਪੈਂਦਾ ਏ, 22 ਸਤੰਬਰ ਦਿਨ ਸੋਮਵਾਰ ਨੂੰ ਦੁਬਾਰਾ ਫਿਰ ਬੋਲੀ ਹੋਣ ਜਾ ਰਹੀ ਹੈ। ਇਸ ਵਿੱਚ ਬਹੁਤ ਸਾਰੀਆਂ ਗੱਡੀਆਂ, ਜਿਵੇਂ ਕਿ ਪਰਮਿਟ ਵਾਲੀਆਂ ਗੱਡੀਆਂ, ਪ੍ਰਾਈਵੇਟ ਨੰਬਰ ਗੱਡੀਆਂ ਅਤੇ ਕਿਰਾਇਆ ਲਾਉਣ ਵਾਲਿਆਂ ਲਈ ਛੋਟੇ ਹਾਥੀ, ਮਹਿੰਦਰਾ ਪੈਕਅਪ, ਟਾਟਾ 407 ਕੈਂਟਰ, ਜਿਵੇਂ ਕਿ ਟਰੱਕ ਹੋ ਗਏ, ਟਰੈਕਟਰ ਹੋ ਗਏ, ਗੱਡੀਆਂ। ਜਿਨ੍ਹਾਂ ਵੀਰਾਂ ਨੇ ਘਰੇ ਗੱਡੀਆਂ ਰੱਖਣੀਆਂ, ਬਹੁਤ ਹੀ ਸਸਤੇ ਭਾਅ ਵਿੱਚ ਗੱਡੀਆਂ ਮਿਲ ਰਹੀਆਂ ਨੇ। ਗੱਡੀਆਂ ਦੇ ਰੇਟ ਬਹੁਤ ਟੁੱਟ ਚੁੱਕੇ ਆ। GST ਘੱਟ ਹੋਣ ਤੋਂ ਬਾਅਦ ਨਵੇਂ ਰੇਟ ਜਾਰੀ ਕੀਤੇ ਗਏ ਹਨ। 60-70 ਹਜ਼ਾਰ ਰੁਪਈਆ ਹਰੇਕ ਗੱਡੀ, ਜਿਹੜੀ ਬੋਲੀ 'ਤੇ ਗੱਡੀ ਲੱਗਣੀ ਆ, ਉਹ ਬੋਲੀ ਦਾ ਰੇਟ ਘੱਟ ਹੋ ਗਿਆ ਹੈ। ਮੋਟਰਸਾਈਕਲ ਵਾਲੇ ਵੀਰਾਂ ਲਈ ਬਹੁਤ ਹੀ ਵਧੀਆ ਖਬਰ ਹੈ ਕਿ ਮੋਟਰਸਾਈਕਲ ਵਧੀਆ ਟੌਪ ਦਾ ਮੋਟਰਸਾਈਕਲ 15,000 ਤੋਂ ਲੈ ਕੇ 20-25 ਹਜ਼ਾਰ ਦੇ ਵਿੱਚ ਮੋਟਰਸਾਈਕਲ ਤੁਹਾਨੂੰ ਟੌਪ ਦਾ ਮੋਟਰਸਾਈਕਲ ਮਿਲ ਜੂਗਾ ਬਹੁਤ ਸਸਤਾ ਮਾਰਕੀਟ ਰੇਟ ਨਾਲੋਂ। ਸਾਰੇ ਸਾਧਨਾਂ ਦਾ ਰੇਟ ਵਿੱਚ ਬਹੁਤ ਹੀ ਜ਼ਿਆਦਾ ਫਰਕ ਹੈ। ਇਸ ਲਈ ਜਿਹੜੇ ਵੀ ਵੀਰ ਨੇ ਘਰੇਲੂ ਚੀਜ਼ਾਂ, ਕਿਸੇ ਨੇ ਕੋਈ ਕਾਰੋਬਾਰ ਤੋਰਨਾ, ਤੁਸੀਂ ਇਸ ਬੋਲੀ ਦਾ ਫਾਇਦਾ ਲੈ ਸਕਦੇ ਹੋ। ਇਹ ਬੋਲੀ ਜਦ ਵੀ ਬੋਲੀ ਆਇਆ ਕਰੂਗੀ, ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਇਆ ਕਰਾਂਗੇ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਦੱਸ ਦਿੰਦੇ ਹਾਂ, ਚੀਜ਼ਾਂ ਆਪਾਂ ਤੁਹਾਨੂੰ ਸਾਰੀਆਂ ਦੱਸ ਹੀ ਦਿੱਤੀਆਂ ਵੀ ਜਿਹੜੀਆਂ ਜਿਹੜੀਆਂ ਬੋਲੀ ਦੇ ਵਿੱਚ ਅਵੇਲੇਬਲ ਚੀਜ਼ਾਂ ਹਨ। ਜਿਹੜੀਆਂ ਛੋਟੀਆਂ ਗੱਡੀਆਂ ਏ, ਉਹ ਤਾਂ ਨਗਦ ਕੈਸ਼ ਹੀ ਹੋਣਗੀਆਂ। ਵੱਡੀਆਂ ਗੱਡੀਆਂ 'ਤੇ ਲੋਨ ਵੀ ਪ੍ਰਾਈਵੇਟ, ਤੁਸੀਂ ਬਾਹਰੋਂ ਵੀ ਲੋਨ ਕਰਵਾ ਸਕਦੇ ਹੋ ਅਤੇ ਸ਼੍ਰੀ ਰਾਮ ਆਟੋ ਮਾਲ ਵਾਲੇ ਵੀ ਲੋਨ ਕਰ ਦੇਣਗੇ ਵੱਡੀਆਂ ਗੱਡੀਆਂ ਦੇ। ਟਰੱਕ ਹੋ ਗਏ, ਜਿਵੇਂ ਕਿ ਵੱਡੇ ਜਾਂ ਜ਼ਿਆਦਾ ਰੇਟ ਵਾਲੀਆਂ ਟੌਪ ਮਾਡਲ ਗੱਡੀਆਂ, ਟੂਰਿਸਟ ਗੱਡੀਆਂ ਆਈਆਂ ਜਿੱਦਾਂ ਪਰਮਿਟ ਵਾਲੀਆਂ, ਸਾਰੇ ਆਲ ਟੈਕਸ ਫੁੱਲ। ਇਸ ਬੋਲੀ ਵਿੱਚ ਜਾਣ ਤੋਂ ਪਹਿਲਾਂ ਤੁਹਾਨੂੰ ਤੁਹਾਡੇ ਕੋਲ ਪੈਨ ਕਾਰਡ, ਆਧਾਰ ਕਾਰਡ ਅਤੇ 20,120 ਰੁਪਏ ਹੋਣੇ ਜ਼ਰੂਰੀ ਹਨ, ਤਾਂ ਕਿ ਤੁਹਾਡੀ ਬੋਲੀ ਦੇ ਵਿੱਚ ਐਂਟਰੀ ਹੋ ਜਾਊਗੀ ਅਤੇ 20,120 ਰੁਪਏ ਲੈ ਕੇ ਤੁਹਾਨੂੰ ਕਾਊਂਟਰ ਤੋਂ ਟੋਕਨ ਮਿਲੇਗਾ, ਤੁਸੀਂ ਬੋਲੀ ਵਿੱਚ ਸ਼ਾਮਲ ਹੋ ਸਕਦੇ ਹੋ। ਜੇਕਰ ਤੁਸੀਂ ਕੋਈ ਸਾਧਨ ਦੀ ਖਰੀਦ ਕਰਦੇ ਹੋ ਤਾਂ 20,000 ਰੁਪਈਆ ਤੁਹਾਡਾ ਉਸ ਦੇ ਵਿੱਚੋਂ ਡਿਸਕਾਊਂਟ ਹੋ ਜਾਏਗਾ ਅਤੇ ਬਾਕੀ ਦੀ ਪੇਮੈਂਟ ਤੁਸੀਂ 2 ਦਿਨ ਦੇ ਵਿੱਚ ਵਿੱਚ ਪੇਮੈਂਟ ਕਰਨੀ ਹੋਵੇਗੀ। ਸਾਰੀ ਕਾਗਜ਼ੀ ਕਾਰਵਾਈ ਹੋਣ ਤੋਂ ਬਾਅਦ ਕਾਪੀ ਤੁਹਾਡੇ ਨਾਂ 'ਤੇ ਟਰਾਂਸਫਰ ਕਰ ਦਿੱਤੀ ਜਾਵੇਗੀ। ਜੇਕਰ ਤੁਸੀਂ ਬੋਲੀ 'ਚੋਂ ਸਾਧਨ ਤੁਹਾਡਾ ਕੋਈ ਨਹੀਂ ਸਾਧਨ ਬਣਦਾ, ਤਾਂ ਤੁਹਾਡਾ 20,120 ਰੁਪਈਏ ਵਿੱਚੋਂ 120 ਰੁਪਈਏ ਕੱਟ ਹੋਣਗੇ ਅਤੇ 20,000 ਰੁਪਈਆ ਤੁਹਾਨੂੰ ਵਾਪਸ ਕਾਊਂਟਰ 'ਤੇ ਕਰ ਦਿੱਤਾ ਜਾਵੇਗਾ ਜਦੋਂ ਤੁਸੀਂ ਬੋਲੀ 'ਚੋਂ ਬਾਹਰ ਹੋਵੋਗੇ। ਇਸ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦਾ ਰਹਾਂਗੇ, ਜਿਨ੍ਹਾਂ ਨਾਲ ਤੁਹਾਡਾ ਫਾਇਦਾ ਹੋ ਸਕੇ, ਤੁਹਾਡੇ ਜਾਣਕਾਰੀ ਦੀਆਂ ਵੀਡੀਓ ਹੋਣਗੀਆਂ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ।